ਇਹ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਮੇਰੇ ਹੱਥ ਵਿੱਚ ਦੇਖ ਰਹੇ ਹੋ, ਇਹਨਾਂ ਦਾ ਔਰਗੈਨਿਕ ਖੇਤੀ ਦੇ ਵਿੱਚ ਵੱਡਾ ਯੋਗਦਾਨ ਆ। ਇਹਨਾਂ ਦੀ ਵਰਤੋਂ ਕਿਵੇਂ ਕਰਨੀ ਆ ਸਹੀ ਢੰਗ ਨਾਲ, ਆਓ ਇਹਦੇ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਿਹਾ, ਦੇਖੋ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਇਹ ਮੈਂ ਮਿਰਚਾਂ ਵਿੱਚ ਬੈਠਾ, ਦੋ ਵਜੇ ਦਾ ਟਾਈਮ ਆ, ਗਡਾਈ ਕਰ ਰਹੇ ਹਾਂ। ਇਹ ਤੁਹਾਨੂੰ ਬੂਟੇ ਜੋ ਦਿਖਾ ਰਹੇ ਹਾਂ ਪੂਰੀ ਤਰ੍ਹਾਂ ਸਾਰੇ ਔਰਗੈਨਿਕ ਆ। ਕੋਈ ਬੰਦਾ ਤੁਹਾਨੂੰ ਉਹੀ ਸਲਾਹ ਵਧੀਆ ਦਊਗਾ ਜਿਹਦੇ ਕੋਲ ਜਿਹੜਾ ਆਪਣੇ ਹੱਥੀਂ ਆਪ ਕਰਦਾ ਆ। ਇਹ ਪੂਰੀ ਤਰ੍ਹਾਂ ਔਰਗੈਨਿਕ ਮਿਰਚਾਂ ਆ। ਹੋਰ ਵੀ ਮੈਂ ਤੁਹਾਨੂੰ ਦਿਖਾਉਣਾ। ਇਹ ਦੇਖੋ, ਇਹ ਫੁੱਲ ਦੇਖੋ, ਕਿਉਂਕਿ ਕੋਈ ਬੰਦਾ ਤੁਹਾਨੂੰ ਉਹੀ ਵਧੀਆ ਸਲਾਹ ਦੇ ਸਕਦਾ ਜਿਹੜਾ ਆਪਣੇ ਹੱਥੀਂ ਆਪ ਕੰਮ ਕਰਦਾ। ਔਰ ਜੇ ਪੰਜ ਚਾਰ ਬੂਟੇ ਉਹ ਤਾਂ ਅਲੱਗ ਆਪਾਂ ਘਰ ਵਿੱਚ ਲਾਏ ਹੋ ਆ ਜਿਹੜੇ, ਉਹ ਤੁਹਾਨੂੰ ਮੈਂ ਦਿਖਾ ਰਿਹਾ ਸੀ। ਇਹ ਦੇਖੋ ਧਨੀਆ, ਔਰ ਇਹ ਬੈਂਗਣਾਂ ਦੇ ਬੂਟੇ ਆ, ਇਹ ਵੀ ਪੂਰੀ ਤਰ੍ਹਾਂ ਔਰਗੈਨਿਕ। ਔਰ ਦੇਖੋ ਇਹਨਾਂ ਨੂੰ, ਇਹ ਦੇਖੋ ਫੁੱਲ ਤੁਰੇ ਹੋਏ ਆ ਸਾਰੇ ਬੂਟਿਆਂ ਨੂੰ। ਫਿਰ ਆਪਾਂ ਨੂੰ ਕਈਆਂ ਨੇ ਕਮੈਂਟ ਕੀਤੇ ਆ ਕਿ ਸਾਡੇ ਫੁੱਲ ਲੱਗਦੇ ਆ, ਫਲ ਨਹੀਂ ਲੱਗਦਾ, ਫੁੱਲ ਲੱਗਦੇ ਆ ਤੇ ਝੜ ਜਾਂਦੇ ਆ। ਆਪਾਂ ਇਸ ਕਰਕੇ ਅੱਜ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਕੋਈ ਬਹੁਤੀਆਂ ਚੀਜ਼ਾਂ ਦੀ ਕਾਸੇ ਦੀ ਲੋੜ ਨਹੀਂ, ਬਿਲਕੁਲ ਔਰਗੈਨਿਕ ਖੇਤੀ ਦੇ ਵਿੱਚ ਆਪਾਂ ਸਾਰਾ ਕੁਛ ਔਰਗੈਨਿਕ ਲਾਉਂਦੇ ਹਾਂ। ਮੈਂ ਤੁਹਾਨੂੰ ਖੇਤ ਵਿੱਚ ਵੀ ਦਿਖਾ ਕੇ ਆ ਜਾਂਦਾ ਆ, ਇੱਥੇ ਵੀ ਇਹ ਘਰ ਜੋ ਕੁਛ ਵੀ ਮੈਂ ਲਾਇਆ ਆ, ਠੀਕ ਆ। ਖੇਤੀ ਦੇ ਵਿੱਚ ਸਿਰਫ ਤਿੰਨ ਚੀਜ਼ਾਂ ਦੀ ਲੋੜ ਆ ਇਸ ਔਰਗੈਨਿਕ ਖੇਤੀ ਦੇ ਵਿੱਚ, ਤਿੰਨ ਚੀਜ਼ਾਂ। ਇਹ ਤਿੰਨੇ ਚੀਜ਼ਾਂ ਮੈਂ ਤੁਹਾਨੂੰ ਅੱਜ ਦਿਖਾਲਣ ਲੱਗਾ। ਇਹ ਤਿੰਨੇ ਚੀਜ਼ਾਂ ਦੇ ਨਾਲ ਨਾ ਤਾਂ ਕਦੇ ਫਲ ਝੜਦਾ ਆ, ਜਿੰਨੇ ਫੁੱਲ ਲੱਗਦੇ ਆ ਉਹ ਕਨਵਰਟ ਹੋਊਗੇ ਫਲ ਦੇ ਵਿੱਚ, ਠੀਕ ਹੈ। ਇਹ ਤਿੰਨੇ ਮੇਨ ਚੀਜ਼ਾਂ ਆ ਔਰ ਇਹਨਾਂ ਦੀ ਮਾਤਰਾ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਇਹ ਬੇਕਾਰ ਦੀਆਂ ਵੀਡੀਓ ਬਣਾਉਣ ਲਈ ਕਿ ਖਲ ਇੱਦਾਂ ਪਾਓ, ਇੱਦਾਂ ਪਾਓ। ਇਹ ਤਿੰਨੇ ਚੀਜ਼ਾਂ ਇਹ ਮੇਰੇ ਕੋਲ ਪਈਆਂ ਆ। ਇਹ ਦੇਸੀ ਢੇਰ ਆ ਗੋਬਰ, ਠੀਕ ਆ। ਦੂਸਰੀ ਸਰ੍ਹੋਂ ਦੀ ਖਲ ਆ ਇਹ ਪਈ ਪਲੇਟ ਦੇ ਵਿੱਚ, ਅਤੇ ਤੀਸਰੀ ਇਹ ਜਿਹੜੀ ਆ ਇਹ ਬਰੀਕ ਕੀਤੀ ਉਹ ਫਟਕੜੀ ਆ। ਇਹ ਤਿੰਨੇ ਚੀਜ਼ਾਂ ਸਭ ਕਾਸੇ ਦਾ ਇਲਾਜ ਆ ਜੇ ਆਪਾਂ ਇਹਨਾਂ ਨੂੰ ਸਹੀ ਢੰਗ ਨਾਲ ਵਰਤਾਂਗੇ, ਠੀਕ ਆ। ਔਰ ਇਹਨਾਂ ਦੀ ਮਾਤਰਾ ਦੀ ਗੱਲ, ਉਹ ਬੇਕਾਰ ਗੱਲਾਂ ਆ। ਮਾਤਰਾ ਇਹਨਾਂ ਦੀ ਜਦੋਂ ਆਪਾਂ ਨੇ ਜਿੱਦਾਂ ਮੈਂ ਤੁਹਾਨੂੰ ਦੱਸਣ ਲੱਗਾ ਆ ਇੱਦਾਂ ਪਾ ਦੇਣਾ ਆ, ਤਾਂ ਮਾਤਰਾ ਕੋਈ ਮਾਇਨਾ ਨਹੀਂ ਰਖਾਉਂਦੀ। ਇਹ ਕੋਈ ਨਾਈਟ੍ਰੋਜਨ ਜਾਂ ਯੂਰੀਆ ਥੋੜ੍ਹੀ ਆ ਭਈ ਜਿਹੜਾ ਇਹ ਸਾੜ ਦਊਗੀ ਬੂਟੇ ਨੂੰ।
ਇਹ ਸਾੜ ਨਹੀਂ ਸਕਦੀ, ਨਾ ਇਹਦੇ ਨਾਲ ਬੂਟਾ ਨਸ਼ਟ ਹੋ ਸਕਦਾ, ਉਹ ਤਾਂ ਯੂਰੀਆ ਵਗੈਰਾ ਨਾਲ ਹੋ ਸਕਦਾ, ਗੋਹੇ ਨਾਲ ਹੋ ਸਕਦਾ। ਠੀਕ ਆ, ਆਪਾਂ ਤੁਹਾਨੂੰ ਸਿੱਧੀ ਜਿਹੀ ਸਪਸ਼ਟ ਜਿਹੀ ਗੱਲ ਲੱਗੀ ਆ ਦੱਸਣ, ਇਹ ਤਿੰਨੇ ਚੀਜ਼ਾਂ ਕਿੱਦਾਂ ਵਰਤਣੀਆਂ, ਬਿਲਕੁਲ ਸੌਖਾ ਤਰੀਕਾ। ਔਰ ਬੂਟੇ ਤੁਹਾਨੂੰ ਮੈਂ ਅੱਗੇ ਵੀ ਆਪਣਾ ਰਿਜ਼ਲਟ ਦਿਖਾਉਂਦਾ ਰਿਹਾ, ਹੁਣ ਫਿਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਅੱਜ ਤੋਂ ਚਾਰ ਪੰਜ ਦਿਨ ਦੇ ਬਾਅਦ ਹੀ ਮੈਂ ਤੁਹਾਨੂੰ ਰਿਜ਼ਲਟ ਦਿਖਾ ਦੇਣਾ। ਪਹਿਲਾਂ ਮੈਂ ਤੁਹਾਨੂੰ ਖੇਤ ਵਿੱਚ ਵੀ ਦਿਖਾ ਲਿਆ ਜਿੱਥੇ ਮੈਂ ਕੰਮ ਕਰਦਾ ਆ, ਇਹ ਹੁਣ ਮੈਂ ਘਰ ਆ ਜਿੱਥੇ ਮੈਂ ਬੂਟੇ ਲਾਏ ਹੋਏ ਆ। ਇੱਥੇ ਕੌੜੀ ਮਿਰਚ ਆ, ਸ਼ਿਮਲਾ ਮਿਰਚ ਆ, ਫੁੱਲ ਤਾਂ ਸਭ ਕਾਸੇ ਨੂੰ ਨਿਕਲ ਆਏ ਹੋਏ ਆ। ਉੱਧਰ ਬੈਂਗਣ ਆ, ਤੋਰੀਆਂ ਆ, ਵੱਟਾਂ ਆ, ਪਰ ਮੈਂ ਤੁਹਾਨੂੰ ਸਭ ਕਾਸੇ ਹਰੇਕ ਦੇ ਉੱਤੇ ਤੁਸੀਂ ਕਰ ਸਕਦੇ ਆ। ਇਹ ਫਾਰਮੂਲਾ ਜਿਹੜਾ ਆ, ਇਹ ਤੋਂ ਇਲਾਵਾ ਹੋਰ ਕੁਛ ਵਰਤਣ ਦੀ ਲੋੜ ਨਹੀਂ ਹੈਗੀ। ਦੱਸੋ, ਮੈਂ ਤੁਹਾਨੂੰ ਦੱਸਣ ਲੱਗਾ ਇਹ ਕਿਵੇਂ ਕਰਨੀਆਂ ਤਿੰਨੇ ਚੀਜ਼ਾਂ। ਦੇਖੋ ਹਾਂਜੀ, ਇਹ ਬੂਟਾ ਆ, ਇਹਦੇ ਉੱਤੇ ਆਪਾਂ ਨੇ ਰਾਖ ਜਿਹੜੀ ਸਵਾਹ ਹੁੰਦੀ ਆ ਉਹ ਪਾਈ ਓ ਆ। ਸਵਾਹ ਬਹੁਤ ਜ਼ਰੂਰੀ ਆ ਬੂਟੇ ਲਈ, ਕਿਉਂਕਿ ਇਹਦੇ ਵਿੱਚ ਫਾਸਫੋਰਸ ਹੁੰਦੀ ਆ। ਇਹ ਪਾਉਂਦੇ ਰਹਿਣਾ ਚਾਹੀਦਾ ਜੇ ਅਵੇਲੇਬਲ ਹੋਵੇ ਤੁਹਾਡੇ ਕੋਲ, ਬਹੁਤ ਚੰਗੀ ਚੀਜ਼ ਆ ਇਹ। ਠੀਕ ਆ, ਇਹ ਦੇਖੋ ਇਹ ਸ਼ਿਮਲਾ ਮਿਰਚਾਂ, ਇਹ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਦੇਖੋ, ਇਹ ਦੇਖੋ, ਆਹ ਦੇਖੋ ਸ਼ਿਮਲਾ ਮਿਰਚਾਂ। ਠੀਕ ਆ, ਹੁਣ ਆਪਾਂ ਕਰਨਾ ਕੀ ਆ, ਇਹ ਆਪਣੇ ਕੋਲ ਦੇਸੀ ਢੇਰ ਆ, ਇਹ ਗੋਬਰ ਦਾ, ਠੀਕ ਆ, ਅਤੇ ਦੂਸਰੀ ਸਰ੍ਹੋਂ ਦੀ ਖਲ ਆ, ਅਤੇ ਤੀਸਰੀ ਇਹ ਛੋਟੇ ਛੋਟੇ ਪੀਸ ਜਿਹੜੇ ਆ, ਇਹ ਇਹ ਫਟਕੜੀ ਆ ਛੋਟੇ ਛੋਟੇ ਪੀਸਾਂ ਦੇ ਵਿੱਚ। ਇਹ ਇਹ ਦੇਖੋ ਕੁੱਟ ਲਈ ਆ। ਔਰ ਇਹ ਤਿੰਨੇ ਚੀਜ਼ਾਂ ਹਰੇਕ ਬਿਮਾਰੀ ਦਾ ਇਲਾਜ ਆ। ਠੀਕ ਆ, ਕਿਸੇ ਵੀ ਟਾਈਮ ਇਹਨੂੰ ਫਸਲ 'ਤੇ ਵਰਤ ਸਕਦੇ ਆ। ਤੁਹਾਡੇ ਫੁੱਲ ਨਹੀਂ ਲੱਗਦੇ, ਲੱਗ ਕੇ ਝੜ ਜਾਂਦੇ ਆ ਜਾਂ ਬੂਟਾ ਖਰਾਬ ਹੋ ਜਾਂਦਾ, ਕਿਸੇ ਵੀ ਕੋਈ ਵੀ ਬੂਟਾ ਮਿਰਚ ਦਾ, ਬੈਂਗਣ ਦਾ, ਇਹਨੂੰ ਆਪਾਂ ਸਭ ਕਾਸੇ 'ਤੇ ਵਰਤ ਸਕਦੇ ਹਾਂ। ਬੂਟੇ ਨੂੰ ਇੱਦਾਂ ਸਵਾਰ ਕੇ ਗੁੱਡਿਆ ਹੋਵੇ। ਵੀਡੀਓ ਨੂੰ ਜਲਦੀ ਕਰਦੇ ਹੋਏ ਮੈਂ ਤੁਹਾਨੂੰ ਦੱਸਣ ਲੱਗਾ। ਇਹ ਇਹ ਦੇਖੋ, ਇਹ ਕਰਤੀ ਹੈ, ਇਹਦੇ ਚਾਰੇ ਪਾਸੇ ਢੇਰ ਕਰਤਾ, ਗੁੱਡਦੇ ਤਾਂ ਆਪਾਂ ਰਹਿੰਦੇ ਹੀ ਆ। ਠੀਕ ਹੈ, ਅਤੇ ਇੱਕ ਟੁਕੜਾ ਫਟਕੜੀ ਦਾ ਲੈ ਲੈਣਾ ਆਪਾਂ ਨੇ ਛੋਟਾ ਜਿਹਾ। ਇਹ ਦੇਖੋ, ਇੱਕ ਛੋਟਾ ਜਿਹਾ ਟੁਕੜਾ ਫਟਕੜੀ ਦਾ ਲੈ ਲਿਆ। ਇਹਨੂੰ ਆਪਾਂ ਨੇ ਜ਼ਮੀਨ ਵਿੱਚੇ ਦੱਬ ਦੇਣਾ, ਪਾਣੀ ਵਿੱਚ ਰਲਾਉਣ ਦੀ ਲੋੜ ਨਹੀਂ। ਜਦੋਂ ਪਾਣੀ ਲੱਗੇਗਾ ਇਹ ਘੁਲ ਕੇ ਵਿੱਚੇ ਜਾਏਗੀ। ਅਤੇ ਇਹ ਜਿਹੜੀ ਸਰ੍ਹੋਂ ਦੀ ਖਲ ਆ ਆਪਣੇ ਕੋਲ, ਇਹ ਲਓ, ਇਹ ਦੂਸਰੇ ਪਾਸੇ ਇੰਨੀ ਸਰ੍ਹੋਂ ਦੀ ਖਲ ਲੈ ਲਈ ਹੈ ਅਤੇ ਇਹ ਦੱਬ ਦੇਣੀ ਇੱਥੇ ਢੇਰ ਦੇ ਵਿੱਚ ਹੀ। ਲਓ, ਇਹ ਸਾਰਾ ਕੁਛ ਜਦੋਂ ਪਾਣੀ ਲੱਗਣਾ ਘੁਲ ਕੇ ਬੂਟੇ ਨੂੰ ਹੀ ਅਸਰ ਜਾਏਗਾ। ਔਰ ਇਹਨੂੰ ਪਾਣੀ ਵਿੱਚ ਨਹੀਂ ਘੋਲਣ ਦੀ ਲੋੜ ਹੈਗੀ, ਕੋਈ ਕਿਸੇ ਵੀ ਤਰ੍ਹਾਂ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਹਾਂ, ਸੌਖਾ ਤਰੀਕਾ ਮੈਂ ਤੁਹਾਨੂੰ ਦੱਸਦਾ, ਆਸਾਨ ਔਰ ਅਸਰ ਵੀ ਪੂਰਾ ਕਰੇਗਾ। ਠੀਕ ਆ, ਇਹ ਬੂਟੇ ਦੇ ਉੱਤੇ ਆਪਾਂ ਤਿੰਨੇ ਚੀਜ਼ਾਂ ਕਰ ਦਿੱਤੀਆਂ ਆ, ਢੇਰ ਜੋ ਗੋਬਰ, ਫਟਕੜੀ ਅਤੇ ਸਰ੍ਹੋਂ ਦੀ ਖਲ। ਠੀਕ ਹੈ, ਤਿੰਨੇ ਕਰਨ ਤੋਂ ਬਾਅਦ ਇਹ ਬੂਟੇ ਨੂੰ ਆਪਾਂ ਅੱਜ ਨਹੀਂ ਪਾਣੀ ਲਾਉਣਾ, ਕੱਲ੍ਹ ਨੂੰ ਆਪਾਂ ਕਿਆਰੀ ਨੂੰ ਪੂਰੀ ਤਰ੍ਹਾਂ ਪਾਣੀ ਨਾਲ ਭਰ ਦੇਣਾ।
ਹਾਂਜੀ, ਲਓ, ਇਹੀ ਫਾਰਮੂਲਾ ਆਪਾਂ ਤੁਹਾਨੂੰ ਇੱਧਰ ਵੱਡਾ ਆ, ਇਹ ਜਿਹੜੀਆਂ ਤੁਸੀਂ ਦੇਖ ਰਹੇ ਆ ਇੱਥੇ ਕੋਲੇ ਹੀ ਆ ਦੇਖੋ ਤੋਰੀਆਂ ਦੀਆਂ ਬੇਲਾਂ ਆ। ਮੇਰੇ ਕਹਿਣ ਦਾ ਮਤਲਬ ਆ ਕਿ ਇਹ ਦੇਖੋ ਕੋਲ ਬੈਂਗਣ ਆ। ਇਹੀ ਆਪਾਂ ਤਿੰਨੇ ਚੀਜ਼ਾਂ ਹਰੇਕ ਸਬਜ਼ੀ ਦੇ ਉੱਤੇ ਵਰਤ ਸਕਦੇ ਆ। ਇਹ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਪਹਿਲਾਂ ਦੇਸੀ ਢੇਰ ਜਿਵੇਂ ਉੱਧਰ ਪਾਇਆ ਸੀ, ਪਾ ਕੇ ਉਹਨੂੰ ਸਵਾਰ ਕੇ ਮਿੱਟੀ ਦੇ ਵਿੱਚ ਰਲਾ ਦੇਣਾ ਆ। ਇਹ ਦੇਖੋ, ਤੇ ਉਸ ਤੋਂ ਬਾਅਦ ਆਪਾਂ ਨੇ ਇਹ ਰੱਖੇ ਆ ਇੱਕ ਟੁਕੜਾ ਫਟਕੜੀ ਦਾ, ਇਹਨੂੰ ਦੱਬ ਦੇਣਾ। ਇਹ ਦੇਖੋ ਮਿੱਟੀ ਦੇ ਵਿੱਚ, ਇਹ ਦੇਖੋ। ਤੇ ਇਸੇ ਤਰ੍ਹਾਂ ਇਹ ਥੋੜ੍ਹੀ ਜਿਹੀ ਖਲ ਸਰ੍ਹੋਂ ਦੀ, ਇਹ ਵੀ ਇਸੇ ਤਰ੍ਹਾਂ ਥੱਲੇ ਦੱਬ ਦੇਣੀ ਆ, ਕਿਉਂਕਿ ਪਾਣੀ ਲੱਗਣਾ ਆ। ਪਾਣੀ ਲੱਗਣ ਤੋਂ ਬਾਅਦ ਇਹ ਸਾਰਾ ਕੁਝ ਘੁਲ ਕੇ ਜੜ੍ਹਾਂ 'ਚ ਹੀ ਜਾਣਾ ਜਦੋਂ ਇਹਨੂੰ ਪਾਣੀ ਲੱਗੇਗਾ। ਤੇ ਆਪਾਂ ਤੁਹਾਨੂੰ ਇਹ ਜੋ ਫਾਰਮੂਲਾ ਦੱਸਿਆ, ਇਹ ਤੁਸੀਂ ਹਰੇਕ ਬੂਟੇ ਤੇ ਵਰਤ ਸਕਦੇ ਆ, ਕਿਸੇ ਵੀ ਉੱਤੇ। ਇਹ ਸਭ ਤੋਂ ਸੌਖਾ ਔਰ ਸਭ ਤੋਂ ਆਸਾਨ, ਚਾਹੇ ਫੁੱਲ ਝੜਦੇ ਆ, ਚਾਹੇ ਫਲ ਲੱਗ ਨਹੀਂ ਰਿਹਾ, ਚਾਹੇ ਪੱਤੇ ਮੁਰਝਾ ਰਹੇ ਆ, ਇਹ ਤਿੰਨੇ ਚੀਜ਼ਾਂ ਅਜਮਾਈਆਂ ਹੋਈਆਂ ਚੀਜ਼ਾਂ ਆ। ਤੁਸੀਂ ਆਪ ਕਰਕੇ ਦੇਖ ਲਓ ਇਹਦਾ ਰਿਜ਼ਲਟ, ਔਰ ਅਸੀਂ ਮੈਂ ਵੀ ਤੁਹਾਨੂੰ ਦਿਖਾ ਦਊਂਗਾ, ਦਿਨਾਂ ਦੇ ਵਿੱਚ ਇਹ ਬੂਟੇ ਤੁਹਾਡੇ ਕੁਝ ਹੋਰ ਹੋ ਜਾਣਗੇ। ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਵਿੱਚ ਦੱਸਣਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਜਿਹੀ ਹੀ ਕਿਸੇ ਹੋਰ ਵਧੀਆ ਜਾਣਕਾਰੀ ਨਾਲ ਜਲਦੀ ਹੀ ਫਿਰ ਮਿਲਦੇ ਹਾਂ ਤੁਹਾਨੂੰ। ਉਨੇ ਚਿਰ ਲਈ ਇਜਾਜ਼ਤ ਦਿਓ ਤੇ ਬੇਲਾਂ ਬੂਟਿਆਂ ਦੀ ਔਰਗੈਨਿਕ ਤਰੀਕੇ ਦੇ ਨਾਲ ਦੇਖਭਾਲ ਕਰਦੇ ਰਹੋ। ਸਤਿ ਸ੍ਰੀ ਅਕਾਲ।